ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡੇ ਆਪਣੇ channel Sandhu Badarpuria dairy farming ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ ਤੰਦਰੁਸਤੀ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ, ਆਪਣੀ ਨਰਖ ਪਰਖ ਤਸੱਲੀ ਕਰਕੇ ਖਰੀਦਦਾਰੀ ਪਸ਼ੂ ਦੀ ਫਿਰ ਕਰਿਆ ਕਰੋ ਫਰਜ਼ ਸਮਝ ਕੇ। ਧੰਨਵਾਦ ਸਾਰਿਆਂ ਦਾ ਵੀਡੀਓ ਵੇਖਣ ਲਈ, ਦੱਬ ਕੇ ਸ਼ੇਅਰ ਕਰ ਦਿਆ ਕਰੋ, ਹੋਰ ਵੀ ਕਿਸੇ ਦਾ ਫਾਇਦਾ ਜੇ। ਅੱਜ ਦੀ ਆਪਣੀ ਵਿਜ਼ਿਟ ਪਿੰਡ ਸੋਹਲ ਠੱਠੀਆਂ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਬਾਈ ਸਤਨਾਮ ਦੇ ਫਾਰਮ ਤੇ ਪਹੁੰਚੇ ਹਾਂ। ਦੋ ਨਗ ਲੈ ਕੇ ਆਇਆ, ਪਹਿਲਾ ਸੂਆ ਵੱਛੀ ਪਲੂਣ ਤੇ ਇੱਕ ਨੀਲੀ ਰਾਵੀ ਦਾ ਬੁੱਲ। ਕਰਦੇ ਹਾਂ ਵਧੇਰੇ ਜਾਣਕਾਰੀ ਸਾਂਝੀ, ਬਣੇ ਰਹੋ ਐਂਡ ਤੱਕ। ਜਾਇਜ਼ ਕੀਮਤ ਦੇ ਵਿੱਚ ਅੱਜ ਪਸ਼ੂ ਤੁਹਾਨੂੰ ਕਰਵਾ ਦੇਣੇ ਆ। ਤੇ ਆਓ ਜੀ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਜੀ?
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ। ਹਾਂਜੀ, ਵਧੀਆ ਵਧੀਆ, ਕਿਰਪਾ ਜੀ ਕਿਰਪਾ।
ਕਿਰਪਾ ਜੀ, ਚੜ੍ਹਦੀ ਕਲਾ।
ਹਾਂਜੀ ਹਾਂਜੀ, ਚੜ੍ਹਦੀ ਕਲਾ ਜੀ।
ਐਡਰੈਸ ਕਰੀਏ ਨੋਟ।
ਪਿੰਡ ਸੋਹਲ, ਜ਼ਿਲ੍ਹਾ ਤਰਨਤਾਰਨ।
ਹਾਂਜੀ,
ਹਾਂਜੀ, ਨੰਬਰ ਹੈਗਾ ਤਿਹੱਤਰ ਚਾਰ ਚੁਹੱਤਰ ਜ਼ੀਰੋ ਤਿਰਾਸੀ ਪਚਾਨਵੇਂ।
ਹੂੰ ਅੱਜ ਤੇ ਖਪੇ ਖੁਪੇ ਪਏ, ਚਾਰ ਪਾ ਗਏ, ਪੈ ਗਿਆ, ਹੋ ਗਏ ਵਿਹਲੇ।
ਹਾਂਜੀ ਹਾਂਜੀ ਹਾਂਜੀ, ਪੈ ਗਿਆ, ਵਿਹਲੇ ਹੋ ਗਏ ਮਾਰ ਲੈਣੇ।
ਚਲੋ ਹੁਣ ਮਾਲ ਲਿਆਉਣ ਤੇ ਹੀ ਆ। ਤੇ ਵੈੜ ਤੋਂ ਕਰੀਏ ਸ਼ੁਰੂਆਤ।
ਵੈੜ ਵੀਰ ਜੀ ਪਹਿਲੇ ਸੂਏ ਵੈੜ ਆ।
ਹਾਂਜੀ, ਤੇ ਮੂੰਹ ਤੋਂ
ਹਾਂਜੀ ਹਾਂਜੀ, ਅਏ ਵੀਰ ਜੀ ਛਿੱਗੀ ਜੋ।
ਛਿੱਗੀ ਹੋ ਗਈ ਆ, ਠੀਕ ਆ।
ਹਾਂਜੀ ਹਾਂਜੀ, ਤੇ ਬਹੁਤ ਵੀਰ ਜੀ ਸਾਫ ਆ ਤੇ ਗਰਮੀ ਦਾ ਤੋਹਫਾ ਹੈ।
ਤੇ ਥਣ ਥੁਣ ਵਾਹ
ਭਾਵੇਂ ਥੱਲੇ ਬਹਿ ਕੇ ਨੰਗੀ ਜਾਓ, ਗਾਂ ਛੜ ਮਾਰ ਜੇ ਤੇ ਗਾਂ ਫ੍ਰੀ ਦੇ ਦਾਂਗੇ।
ਵਾਹ, ਥਣ ਬਹੁਤ ਸੋਹਣਾ ਲੱਗਾ ਨਾ ਕਰਮ ਵਾਲੀ ਨੂੰ।
ਬਹੁਤ ਜ਼ਿਆਦੀ ਥੋੜੀ
ਲਓ ਜੀ,
ਚੁੱਪਣ ਚੁੱਪਣ ਵੀਰ ਜੀ ਐਡੀ ਜ਼ਿਆਦੀ ਆ ਵੀ ਅੰਤ ਵਾਲੀ ਗੱਲ ਨਹੀਂ, ਬਹੁਤ ਜ਼ਿਆਦੀ ਸਾਫ ਆ ਤੇ ਠੰਡੀ ਤੇ ਬਹੁਤ ਹੀ ਜ਼ਿਆਦੀ ਆ ਨੇ।
ਹਾਂ ਚਲੋ ਵਾਹ, ਦੇ ਕੋਈ ਪੰਜ ਛੇ ਲੈ ਜੂਗੀ ਖੁੱਲੇ ਡੁੱਲੇ।
ਹਾਂਜੀ ਵੀਰ ਜੀ, ਪੰਜ ਵੀ ਲੈ ਜੇ, ਛੇ ਵੀ ਖੜ ਸਕਦੀ ਆ।
ਹਾਂ ਲੈ ਲੈ ਜਾਣੇ ਆ।
ਹਾਂਜੀ ਹਾਂਜੀ
ਖੋਲੋ, ਤੋਰਾ ਤਾਰਾ ਕਰਵਾ ਦਈਏ ਚੈੱਕ। ਤੇ ਬਹੁਤ ਪਿਆਰਾ ਪ੍ਰਿੰਟ ਜਿਹਾ ਸੱਜਣੋ, ਕ੍ਰੋਸ ਅੰਗ ਦੇ ਵਿੱਚ ਜਿਵੇਂ ਆ ਗਈ ਨਾ ਵੈੜ।
ਹਾਂਜੀ ਹਾਂਜੀ,
ਲਓ ਜੀ, ਕਿਆ ਬਾਤ ਹੈ, ਫੇਸ ਕੁਆਲਿਟੀ ਤੁਸੀਂ ਵੇਖ ਸਕਦੇ ਜੀ। ਤੇ ਥਣ ਦੀ ਗਾਂ ਹੁੰਦੀ, ਥਣ ਬਹੁਤ ਸੋਹਣਾ ਤੇ ਆਰਡਰ ਕੁਆਲਿਟੀ ਵੀ ਬਹੁਤ ਸੋਹਣੀ ਤਿਆਰ ਕੀਤੀ।
ਅਰੇ ਵੀਰ ਜੀ ਥਾਣੇ ਨੇ ਕੱਢਣੇ ਗਾਂ ਨੇ, ਵੈੜ ਦੇ ਥਾਣੇ ਕੱਢਣੇ ਆ।
ਕੱਢਣੇ ਆ ਜੇ ਬਣ ਜਾਣੇ। ਲਓ ਜੀ, ਲਾਓ ਕਮਾ ਲਓ। ਵਾਹ ਵਾਹ ਵਾਹ, ਕਿਆ ਬਾਤ ਹੈ।
ਚਿੱਪਨ ਤੁੱਪਣ ਵੀਰ ਜੀ ਬਹੁਤ ਜ਼ਿਆਦਾ ਸਾਫ ਆ।
ਓਕੇ ਜੀ, ਲੈ ਚਲੋ ਜੀ, ਪਰਲੇ ਬੰਨੇ ਬੰਦ ਹੋਈ ਕੱਟੀ ਹੋਈ। ਲਓ ਜੀ, ਬਹੁਤ ਸੋਹਣੀ ਆ ਸੱਜਣੋ ਤੇ ਚੰਗੀ ਆ ਜਿੰਨੀ ਵੀ ਹੈਗੀ। ਬਾਈ ਜੀ ਕੀਮਤ
ਕੀਮਤ ਵੀਰ ਜੀ ਪੰਜਾਹ ਹਜ਼ਾਰ ਰੁਪਈਆ,
ਜੈਸ ਨੋ ਅੜਤਾਲੀ।
ਹਜ਼ਾਰ ਰੁਪਈਆ ਅੜਤਾਲੀ ਹਜ਼ਾਰ ਦੇਣੇ ਭਾਈ।
ਓਕੇ,
ਅੜਤਾਲੀ ਵਾਲਾ ਫੋਨ ਉਹੋ ਹੀ ਲਾਵੇ ਜਿਹਨੇ ਅੜਤਾਲੀ ਦੇਣਾ, ਸੰਤਾਲੀ ਵਾਲਾ ਫੋਨ ਨਾ ਲਾਵੇ।
ਜਿਹਨੇ ਲੈਣੀ ਆ ਹਨਾ, ਠੀਕ ਆ।
ਬਸ ਜਿਹੜੀ ਆਪਾਂ ਦੇ ਦੇਣੀ ਆ।
ਵਾਹ ਵਾਹ ਵਾਹ, ਬਹੁਤ ਵਧੀਆ ਗੱਲ ਸੋਚ।
ਕਿਉਂ ਪਤਾ ਗੱਲ ਕੀ ਆ, ਕੰਮ ਦੇਣਾ ਹਰ ਕੋਈ ਭੈਣ ਭਰਾ ਕੰਮ ਜ਼ੋਰ ਆ, ਇਸ ਕਰਕੇ ਇੱਕੋ ਹੀ ਮੁੱਲ ਪਾਇਆ ਅੜਤਾਲੀ ਹਜ਼ਾਰ ਰੁਪਈਆ।
ਹੂੰ
ਜੇ ਅੜਤਾਲੀ ਹਜ਼ਾਰ ਰੁਪਈਆ ਵੀਰ ਨੇ ਪਾਉਣਾ ਹੋਵੇ ਤੇ ਪਾ ਕੇ ਮਕਾਨ ਲਾ ਕੇ ਖੜ ਸਕਦਾ।
ਓਕੇ।
ਦੂਸਰੀ ਬੇਨਤੀ ਵੀਰ ਜੀ ਇਹ ਆ ਵੀ ਜਿਸ ਵੀਰ ਕੋ ਵੀਡੀਓ ਵੇਖ ਕੇ ਪੈਸੇ ਹੋਣ ਤੇ ਉਹੀ ਫੋਨ ਲਾਇਆ ਕਰੋ, ਦੂਜੇ ਐਵੇਂ ਖਰਾਬ ਨਾ ਕਰਿਆ ਕਰੋ। ਵੀਰ ਇਹ ਪਸ਼ੂ ਲੈ ਲੈਂਦੇ ਆ, ਮੁੜ ਕੇ ਕਹਿੰਦੇ ਕੱਲ੍ਹ ਨੂੰ ਪਰਸੋਂ ਨੂੰ ਖੜਾਂਗੇ, ਸਾਈ ਪਾ ਦਿਆ ਕਰੋ ਵੀਰ ਜੀ ਉਸੇ ਵੇਲੇ।
ਆ ਕੋਈ ਤਿੰਨ ਤਿੰਨ ਚਾਰ ਚਾਰ ਦਿਨ ਡੰਗਰ ਨਹੀਂ ਰੋਕਣਾ, ਸਾਈ ਪਾ ਕੇ ਉਦਣ ਖੜੋ, ਕਿਉਂਕਿ ਗਰਮੀ ਬੜੀ ਆ ਤੇ ਨਹੀਂ ਸਾਂਭਿਆ ਜਾਂਦਾ।
ਨਹੀਂ ਰੱਖਿਆ ਜਾਂਦਾ, ਰੋਕਿਆ ਨਹੀਂ ਜਾਂਦਾ ਵੀਰ ਜੀ, ਸਾਈ ਪਾ ਉਸ। ਹਾਂਜੀ ਹਾਂਜੀ, ਸਾਂਭਿਆ ਜਾਂਦਾ ਕਿਉਂ ਅਸੀਂ ਵੀਰ ਜੀ ਉਹ ਦੋ ਦਿਨਾਂ ਦੇ ਲੈ ਕੇ ਨਵਾਂ ਪਸ਼ੂ ਵੇਖ ਲਈ ਵੇਚ ਲਈਦਾ ਏ।
ਤੇ ਇਹ ਆ ਗਿਆ ਨੀਲੀ ਰਾਵੀ ਦਾ ਕੱਟਾ। ਹੂੰ ਮੂੰਹ ਤੋਂ ਚਾਰ ਦੰਦ ਬਾਈ ਜੀ, ਚੌਗਾ ਆ ਗਿਆ ਹਨਾ।
ਹਾਂਜੀ ਵੀਰ ਜੀ, ਚੌਗਾ ਜੋ ਚੌਗਾ ਵੀਰ ਜੀ, ਚੌਗਾ ਕੱਟਾ ਵਾ, ਬਹੁਤ ਜ਼ਿਆਦਾ ਹੀ ਸਾਫ਼ ਆ।
ਵਾਹ ਵਾਹ, ਬਾਕੀ ਟੈਸਟੀਕਲ ਸੱਜਣੋ ਬਹੁਤ ਸੋਹਣੇ ਲੱਗੇ ਆ।
ਹਾਂਜੀ, ਬਾਕੀ ਵੀਰ ਜੀ
ਤੇ ਇਹ ਆ ਜੀ ਪਿਓਰ ਨੀਲੀ ਦਾ ਤੇ ਚਾਰ ਦੰਦ ਆ ਗਿਆ ਹਨਾ, ਚੌਗਾ।
ਆ ਫੜ ਲਓ ਵੀਰ ਜੀ, ਚੌਗਾ ਜਿਹਾ ਵੇਖ ਲਓ। ਆ ਇੱਕ ਦੋ ਤਿੰਨ ਤੇ ਚਾਰ ਦੰਦ ਆ, ਦੋ ਦੰਦ ਰਹਿੰਦੇ, ਚਾਰ ਦੰਦ ਪੁੱਟਣਾ ਰਹਿੰਦੇ ਜੀ।
ਹੂੰ ਠੀਕ ਆ।
ਹਾਂਜੀ, ਬਹੁਤਾ ਵੀਰ ਜੀ ਕੱਟਾ ਸਾਫ ਹੈ ਨੀਲੀ ਦਾ।
ਬਿੱਲੀ ਬਣ ਕੇ ਅੱਖ ਦੇ ਵਿੱਚ ਆ ਗਿਆ ਨਾ।
ਹਾਂਜੀ ਹਾਂਜੀ
ਲਓ ਜੀ, ਧੂਵੀਂ ਨੀਲੀ ਚ ਆ ਗਿਆ ਪਿਓਰ ਬਾਈ।
ਹਾਂਜੀ ਵੀਰ ਜੀ, ਇਹ ਮਾਲੀ ਬਣਨਾ ਵਾ ਪੂਰਾ ਸਾਹਮਣੇ ਸੁੰਭਿਆ।
ਹੂੰ ਨਹੀਂ ਅਜੇ ਬਣੂਗਾ, ਅਜੇ ਖਾਊ ਪੀਊ ਫਿਰ ਤੇ ਮਈ ਮੁਈ ਕ੍ਰਾਸ ਕਰਦਾ ਹਨਾ।
ਹਾਂਜੀ, ਖਾਊ ਪੀਊਗਾ। ਹਾਂਜੀ, ਮਈਆਂ ਨੂੰ ਪੈਂਦਾ, ਪਰ ਜਿਹੜੇ ਜਿਹੜੇ ਗਿੱਜਾ ਵੀਰ ਜੀ ਲਾਗਰ ਜਿਹੜਾ ਜਿੰਨਾ ਮਰਜ਼ੀ।
ਹਾਂ, ਰੇੜੇ ਵੀ ਗੱਡੀ ਵੀ ਜੋਦਾ ਸੱਜਣੋ, ਗੱਡੀ ਗਿਣ ਲਓ, ਰੇੜਾ ਗਿਣ ਲਓ।
ਹਾਂਜੀ,
ਮਾਲਵੇ ਦੀ ਬੋਲੀ ਗੱਡੀ ਆ ਤੇ ਮਾਝੇ ਦੀ ਬੋਲੀ ਗੱਡਾ ਏ, ਰੇੜਾ ਕਹਿ ਦਈਦਾ।
ਗੱਡਾ ਵਾ। ਹਾਂਜੀ ਹਾਂਜੀ
ਠੀਕ ਆ, ਦੋਵੇਂ ਕੰਮ ਕਰਦਾ, ਕ੍ਰਾਸ ਵੀ ਕਰਦਾ।
ਬਾਕੀ ਵੀਰ ਜੀ ਕੋਈ ਇਹਦਾ ਖਰਾਬ ਨਹੀਂ ਕਰਦਾ।
ਤੇ ਖੱਬੇ ਬੰਨੇ ਦੀ ਧਾਰੀ ਆ ਸੱਜਣੋ, ਡੇਂਗਾ ਚੀਰ ਆ, ਬਿੱਲੀ ਮਣਕੀ ਅੱਖ ਦੇ ਵਿੱਚ ਕੱਟ ਕੁੱਟ ਸੋਹਣਾ ਲੱਗਾ ਕਟਾ।
ਹਾਂਜੀ ਹਾਂਜੀ ਚੰਗਾ ਕੱਟ ਆ। ਬਾਕੀ ਵੀਰ ਜੀ ਮੂੰਹ ਫੜੀ ਜਾਓ, ਜੋ ਮਰਜ਼ੀ ਕਰੀ ਜਾਓ, ਕਿਤੇ ਖਰਾਬ ਖਰੂਬ ਕੋਈ ਮਾਸਾ ਨਹੀਂ ਜ਼ਿਆਦਾ ਕਰਦਾ, ਜੋ ਮਰਜ਼ੀ ਕਰ।
ਹਾਂ, ਨਹੀਂ ਪੋਲਾ ਮੂੰਹ ਦਾ। ਤੇ ਬੇਲ ਵੇਖੋ ਕਿੱਡੀ ਲੰਮੀ ਆ, ਬੇਲ ਦਾ ਹਿਸਾਬ ਸੱਜਣੋ ਲਾਇਓ ਬੇਲ।
ਹਾਂਜੀ ਹਾਂਜੀ ਬਾਕੀ ਵੀਰ ਜੀ ਅੱਜ ਮਾਲੀ ਪੰਜਾਹ ਹਜ਼ਾਰ ਦਾ ਜੋ, ਆਉਂਦੇ ਸਾਲ ਨੂੰ ਮਾਲੀ ਲੱਖ ਰੁਪਈਏ ਦਾ ਏ।
ਹੂੰ ਹਾਂ ਹੈਗਾ ਬਾਈ ਜੀ।
ਦਿਹਾੜਾ ਪਾਉਣਾ ਇੱਕ ਸਾਲ ਸਾਂਭ ਲਈ ਇਹਨੇ ਲੱਖ ਰੁਪਈਏ ਦਾ ਮਾਲੀ ਵੀਰ ਜੀ।
ਓਕੇ ਜੀ, ਲੈ ਚਲੋ
ਤੇ ਲੱਖ ਰੁਪਈਏ ਵੀਰ ਜੀ ਪੰਜਾਹ ਹਜ਼ਾਰ ਦੁੱਧ ਨਹੀਂ ਪਸ਼ੂ ਦਾ ਸਾਲ ਚ, ਇਹਨੇ ਪੰਜਾਹ ਹਜ਼ਾਰ ਵਧਣਾ, ਨਾਲੇ ਪੱਠੇ ਢੋਣੇ ਇੱਥੇ।
ਵਧਣਾ। ਹਾਂਜੀ ਹਾਂਜੀ, ਲੈ ਚਲੋ। ਜਿੰਦਾ ਰਵੇ ਸੋਹਣਾ ਕੱਟਾ ਸੱਜਣੋ, ਜਿਹਨੇ ਘਰੇ ਰੱਖਣਾ ਜਾਂ ਜਾਂ ਬਰੀਡ ਤਿਆਰ ਕਰਨੀ ਨੀਲੀ ਰਾਵੀ ਚ।
ਵੀਰ ਜੀ ਜਿਹਨੇ ਕਿਤੇ ਮਈਆਂ ਮੁਈਆਂ ਦੇ ਬੱਚੇ ਲੈਣੇ ਨਾ, ਇੱਕ ਨੰਬਰ ਦੇ ਬੱਚੇ ਪਾਊਗਾ।
ਹੂੰ ਹਾਂ,
ਬਾਕੀ ਵੀਰ ਜੀ ਆ ਟੈਸਟੀਕਲ ਲਾ ਕੇ ਵੀ ਡੱਬ ਹੈਗਾ, ਸਾਰੇ ਬੰਨੇ ਮਾਲੀ ਪੂਰਾ ਪੂਛਦਾ ਭਾਰਾ ਭਾਰੀ ਪੂਛਦਾ ਵਾ।
ਨਹੀਂ ਨਹੀਂ ਬਹੁਤ ਸੋਹਣਾ। ਹੂੰ
ਆਪਾਂ ਵੀਰ ਜੀ ਖਾਲੜੀਓ ਲਿਆ ਜੋ।
ਹਾਂ, ਬਾਰਡਰ ਤੋਂ।
ਹਾਂਜੀ ਹਾਂਜੀ ਬਾਰਡਰ ਦਾ ਖਾਲੜੀਓ ਵੀਰ ਜੀ ਲਿਆ ਵਾ, ਚੰਗਾ ਸਿੰਗਲ ਹੱਡੀ ਦਾ ਉੱਤੋਂ ਵੀ ਜਿੰਨਾ ਵੀ ਕੱਟਾ ਬਿਲਕੁਲ ਜ਼ਿਆਦਾ ਹੀ ਸਾਫ ਹੈ, ਇੰਨਾ ਬਸ ਵੀ ਥੋੜਾ ਜ਼ਿਆਦਾ ਰਾਜੀ ਨਹੀਂ ਆ, ਜਿੰਨਾ ਵਾ ਸਾਫ ਹੈ ਬਿਲਕੁਲ ਜ਼ਿਆਦਾ।
ਲਓ ਜੀ। ਹੂੰ ਹਾਂ, ਤੇ ਕੀਮਤ ਬਾਈ ਜੀ?
ਕੀਮਤ ਵੀਰ ਜੀ ਪੰਜਾਹ ਹਜ਼ਾਰ ਰੁਪਈਆ,
ਹਾਂ, ਜੈਸਨ ਨੂੰ ਅੜਤਾਲੀ
ਇੱਕ ਹਜ਼ਾਰ ਛੱਡਾਂ ਬਾਈ, ਉਣੰਜਾ ਹਜ਼ਾਰ ਰੁਪਈਆ।
ਅੜਤਾਲੀ ਅੜਤਾਲੀ ਦਾ ਕਰ ਦਈਏ, ਭਾਵੇਂ ਕੋਈ ਗਾਂ ਲੈ ਜੇ ਭਾਵੇਂ ਮੱਲ ਲੈ ਜੇ।
ਚਲੋ ਭਾਈ ਜੀ ਤੁਸੀਂ ਆਂਦੇ ਅੜਤਾਲੀ ਦਾ ਕਰਤਾ, ਅੜਤਾਲੀ ਦਾ।
ਠੀਕ ਆ, ਇੱਕ ਰਾਂ ਫੇਸ ਕੁਆਲਿਟੀ ਮੁਖੜਾ ਵਿਖਾ ਦਿਓ।
ਹਾਂਜੀ, ਬਾਕੀ ਵੀਰ ਜੀ ਬਹੁਤਾ ਜ਼ਿਆਦਾ ਹੀ ਢੀਲਾ ਕੱਟਾ ਵਾ।
ਲਓ ਜੀ, ਲਓ ਜੀ ਸੱਜਣੋ, ਬਹੁਤ ਸੋਹਣਾ ਕੱਟਾ, ਖਰੀਦਦਾਰੀ ਕਰ ਲਿਓ ਆਪਣੀ।
ਹਾਂਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।